ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿੱਦਾਂ ਕਿ ਬਿਲਕੁਲ ਸਾਰੇ ਵੀਰ ਜਾਣਦੇ ਆ, ਬਾਈ ਸੰਦੀਪ ਸਿੰਘ ਕੋਲੇ ਦੋਸਤੋ ਅੱਜ ਪਹੁੰਚੇ ਆ ਭੁੱਲਰ ਡੇਅਰੀ ਫਾਰਮ ਤੇ, ਠੀਕ ਹੈ ਜੀ। ਪਸ਼ੂ ਵਪਾਰ ਦੇ ਨਾਲ ਨਾਲ ਇੱਕ ਵੀਰ ਦਾ ਬਿਲਕੁਲ ਟਰੈਕਟਰਾਂ ਦਾ ਵੀ ਵਪਾਰ ਹੈਗਾ। ਸੋ ਕਾਫੀ ਸਮੇਂ ਤੋਂ ਜਿਹੜਾ ਦੋਸਤੋ ਇਹ ਵੀ ਨਾਲ ਦੀ ਨਾਲ ਚੱਲਦਾ ਆ ਰਿਹਾ। ਸ਼ੌਂਕੀਆ ਤੌਰ ਤੇ ਦੋਸਤੋ ਵੀਰ ਨਾਲ ਕਿੱਤਾ ਕਰਦਾ ਇਹ ਵੀ। ਟਰੈਕਟਰ ਜਿਹੜੇ ਦੋਸਤੋ ਜ਼ਿਆਦਾਤਰ ਮਹਿੰਦਰਾ ਹੋਵੇ, ਸਵਰਾਜ, ਕਿਸੇ ਵੀ ਕੰਪਨੀ ਦਾ ਟਰੈਕਟਰ ਹੋਵੇ ਦੋਸਤੋ ਵੀਰ ਲੈਂਦਾ, ਖਰੀਦਦਾ ਵੀ ਹੈ ਤੇ ਵੇਚਦਾ ਵੀ ਹੈ। ਸੋ ਜਿੰਨੇ ਵੀਰ ਤੁਸੀਂ ਨਾਲ ਜੁੜੇ ਹੋ ਦੋਸਤੋ, ਕਿਸੇ ਵੀਰ ਨੇ ਟਰੈਕਟਰ ਵੇਚਣਾ ਵੀ ਹੈਗਾ ਤਾਂ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ। ਜਿਹੜੇ ਵੀਰ ਨੇ ਟਰੈਕਟਰ ਅੱਗੋਂ ਖਰੀਦਣਾ ਤਾਂ ਵੀ ਤੁਸੀਂ ਜਿਹੜੀ ਦੋਸਤੋ ਗੱਲਬਾਤ ਕਰ ਸਕਦੇ ਜੇ। ਟਰੈਕਟਰਾਂ 'ਚ ਚਾਰ ਵਿਕਾਊ ਆ ਵੀਰ ਸੰਦੀਪ ਸਿੰਘ ਦੇ ਕੋਲ। ਮਹਿੰਦਰਾ ਦੇ ਵਿੱਚ ਜੇਕਰ ਦੋਸਤੋ ਗੱਲ ਕਰ ਲਈਏ, 265, 275 ਮਾਡਲ ਤੁਹਾਨੂੰ ਮਿਲ ਜਾਣਗੇ। ਇੱਕ ਸਵਰਾਜ ਦੋਸਤੋ 744 ਟਰੈਕਟਰ ਆ ਪਾਵਰ, ਇਹ ਵੀਰ ਦੇ ਕੋਲੇ ਅਵੇਲੇਬਲ ਨੇ। ਚਾਰ ਟਰੈਕਟਰ ਅੱਜ ਅਵੇਲੇਬਲ ਨੇ। ਚੌਂ ਟਰੈਕਟਰਾਂ ਦੀ ਪੂਰੀ ਦੋਸਤੋ ਮਾਡਲ ਕਿੰਨਾ, ਕੀ ਕੰਡੀਸ਼ਨ ਆ ਟਰੈਕਟਰ ਦੇ, ਬਿਲਕੁਲ ਟਾਇਰਾਂ ਦੀ, ਇੰਜਣ ਦੀ, ਗੇਅਰ ਦੀ ਪੂਰੀ ਕੰਡੀਸ਼ਨ ਵੀ ਜਾਣ ਲਵਾਂਗੇ ਵੀਰ ਸੰਦੀਪ ਤੋਂ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ। ਰੇਟ ਭਾਅ ਪੜਤਾ ਵੀ ਤੁਹਾਨੂੰ ਦੱਸਿਆ ਜਾਊਗਾ। ਜਿਹੜੇ ਕਿਸੇ ਫਾਰਮਰ ਵੀਰ ਨੇ ਟਰੈਕਟਰ ਖਰੀਦਣਾ ਹੋਇਆ, ਜਿਹੜੇ ਵੀਰ ਨੂੰ ਜ਼ਰੂਰਤ ਹੋਈ ਤਾਂ ਤੁਸੀਂ ਜਰੂਰ ਸੰਪਰਕ ਕਰਿਓ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸੰਦੀਪ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਟਰੈਕਟਰਾਂ ਦੀਆਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਠੀਕ ਠਾਕ ਵੀਰੇ, ਬਹੁਤ ਵਧੀਆ।
ਹੋਰ ਠੀਕ ਠਾਕ ਸਾਹਿਬ ਜੀ?
ਬਹੁਤ ਵਧੀਆ। ਅੱਛਾ ਵੀਰ ਸੰਦੀਪ, ਸਭ ਤੋਂ ਪਹਿਲੀ ਗੱਲ ਤੇ ਇਹ ਹੈਗੀ ਆ ਵੀ ਪਸ਼ੂ ਵਪਾਰ ਦਾ ਕਿੱਤਾ ਜਿਹੜਾ ਹੈਗਾ, ਉਹਦੇ ਤੋਂ ਤੁਹਾਡੇ ਤੋਂ ਕਾਫੀ ਵੀਰ ਜਾਣੂ ਆ।
ਹਾਂਜੀ, ਹਾਂਜੀ।
ਤੇ ਟਰੈਕਟਰ ਵਪਾਰ ਤੋਂ ਬਹੁਤੇ ਵੀਰ ਜਿਹੜੇ ਐਡੇ ਜਾਣੂ ਨਹੀਂ ਹੈਗੇ ਤੁਹਾਡੇ ਤੋਂ।
ਹਾਂਜੀ ਸੰਧੂ ਸਾਹਿਬ, ਇਹ ਯਾਨੀ ਕਿ ਆਪਾਂ 2-4 ਸਾਲ ਹੀ ਹੋਏ ਇਸ ਕੰਮ ਦੇ ਵਿੱਚ ਪਿਆ ਨੂੰ, ਲੇਕਿਨ ਆਪਾਂ ਕੋਕਾ ਪੀਸ ਹੀ ਲੈਂਦੇ ਆ ਜੀ।
ਹਾਂਜੀ, ਠੀਕ ਆ
ਚਾਹੇ ਕਿਸੇ ਵੀਰ ਨੇ ਟਰੈਕਟਰ ਕੋਈ ਵੇਚਣਾ ਹੋਵੇ, ਚਾਹੇ ਖਰੀਦਣਾ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਜੀ।
ਆਪਾਂ ਟਰੈਕਟਰ ਸੋਹਣਾ, ਸਾਫ ਸੁਥਰਾ, ਹਰੇਕ ਪਾਸਿਓਂ ਪੂਰਾ ਤਸੱਲੀ ਵਾਲਾ ਲੈਣਾ ਜੀ। ਪੇਪਰਾਂ ਦਾ ਗਲਤ ਵੀ ਟਰੈਕਟਰ ਨਹੀਂ ਆਪਾਂ ਲੈਣਾ।
ਓਕੇ।
ਹਾਂਜੀ।
ਲਓ ਵੀ ਦੋਸਤੋ, ਪੇਪਰ ਡਾਕੂਮੈਂਟ ਜਿਹੜੇ ਹੈਗੇ ਆ ਪੂਰੇ ਮਿਲਣਗੇ।
ਚਾਰੇ ਟਰੈਕਟਰ ਸੰਧੂ ਸਾਹਿਬ, ਚੌਵਾਂ ਦੇ ਟਰੈਕਟਰ ਦਾ ਡਾਕੂਮੈਂਟ ਐਨ ਪੂਰੇ ਮਿਲਣਗੇ।
ਹਾਂਜੀ,
ਕੋਈ ਯਾਨੀ ਕਿ ਲੋਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਿੱਧੇ ਐਨ ਕਲੀਅਰ ਸਰਟੀਫਿਕੇਟ ਨਾਲ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਚਾਰ ਟਰੈਕਟਰ ਤੁਹਾਨੂੰ ਦਿਖਾਉਣੇ ਨੇ, ਪਸੰਦ ਆਉਣਗੇ। ਜਿਹੜੇ ਵੀਰ ਨੇ ਬਿਲਕੁਲ ਛੋਟਾ ਵਾਹੀਵਾਨ ਹੈਗਾ, ਛੋਟਾ ਫਾਰਮਰ ਆ, ਉਹ ਵੀ ਤੁਸੀਂ ਬਿਲਕੁਲ ਟਰੈਕਟਰ ਖਰੀਦ ਸਕਦੇ ਜੇ। ਠੀਕ ਆ ਜੀ। ਤਕਰੀਬਨ ਆਪਾਂ ਕੀਮਤ ਵੀ ਪੁੱਛਾਂਗੇ ਨਾਲ ਦੀ ਨਾਲ। ਬਾਕੀ ਜਿਹੜਾ ਰੇਟ ਹੋਊਗਾ ਦੋਸਤੋ, ਇੱਥੇ ਆਣ ਕੇ ਥੋੜਾ ਬਹੁਤਾ ਕੋਈ ਅਪ ਡਾਊਨ ਹੋਇਆ ਉਹ ਮੌਕੇ ਤੇ ਜਿਹੜਾ ਹੋ ਜਾਊਗਾ ਤੁਹਾਡਾ। ਤੇ ਸੰਦੀਪ ਭਾਈ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਵੀਰ।
ਸੰਧੂ ਸਾਹਿਬ, ਸਵਰਾਜ 744 14 ਮਾਡਲ ਹੈ ਜੀ।
ਹਾਂਜੀ।
95 ਪੈਸੇ ਇਹਦੇ ਟਾਇਰ ਆ ਜੀ, ਗੁੱਡੀਅਰ ਦੇ ਟਾਇਰ ਆ, ਟਾਇਰ ਇਹਦੇ ਦੁਬਾਰਾ ਲੱਗੇ ਆ ਜੀ ਚਾਰੇ ਹੀ।
ਹੂੰ। ਹਾਂਜੀ ਹਾਂਜੀ।
ਅਗਲੇ ਬੀਕਟ ਇਹਦੇ ਆ, ਮਗਰਲੇ ਗੁੱਡੀਅਰ ਦੇ ਆ।
ਓਕੇ।
ਬਾਕੀ ਕੰਡੀਸ਼ਨ ਜਿਹੜੀ ਸੰਧੂ ਸਾਹਿਬ ਇਹ ਟਰੈਕਟਰ ਦੀ ਹੈਗੀ ਆ, 95 ਪੈਸੇ ਯਾਨੀ ਕਿ ਕੰਡੀਸ਼ਨ ਅਜੇ ਪਈ ਹੈ, ਇੰਨਾ ਕਿਸੇ ਫਾਰਮਰ ਨੇ ਸਾਂਭਿਆ ਜੀ।
ਹੂੰ, ਠੀਕ ਆ।
ਹਾਂਜੀ।
ਅੱਛਾ ਸੰਦੀਪ ਭਾਈ, ਜਿਹੜੇ ਮਗਰਲੇ ਟਾਇਰ ਆ ਇਹ ਦੁਬਾਰਾ ਪਾਏ ਆ?
ਹਾਂ, ਦੁਬਾਰਾ ਪਏ ਸੰਧੂ ਸਾਹਿਬ।
ਅੱਛਾ, ਇਹ ਕਿਹੜੀ ਕੰਪਨੀ ਦੇ ਆ?
ਇਹ ਗੁੱਡੀਅਰ ਦੇ ਆ ਜੀ, 95 ਪੈਸੇ ਟਾਇਰ ਆ ਜੀ।
ਗੁੱਡੀਅਰ ਦੇ ਆ। ਲਓ ਜੀ, ਗੁੱਡੀਅਰ ਦੇ ਆ, ਨਵੇਂ, ਬਿਲਕੁਲ ਜਮਾਂ ਹੀ ਨਵੇਂ ਟਾਇਰ ਆ।
ਹਾਂਜੀ।
ਠੀਕ ਆ ਜੀ, 95 ਪੈਸੇ ਟਾਇਰ ਆ। ਤੇ ਜਿਹੜੇ ਅਗਲੇ ਇਹ ਆ ਗਏ ਆਪਣੇ ਬੀਕੇਟੀ ਦੇ।
ਬੀਕੇਟ ਇਹਦੇ ਇਹ ਵੀ ਸੰਧੂ ਸਾਹਿਬ 95 ਪੈਸੇ ਹੀ ਆ ਟਾਇਰ।
ਲਓ ਜੀ, ਫੁੱਲ ਬੜਾ ਫੁੱਲ ਕੰਡੀਸ਼ਨ ਓਕੇ ਆ ਟਾਇਰਾਂ ਦੀ।
ਬਾਕੀ ਟਰੈਕਟਰ ਸਾਫ ਬਹੁਤ ਜ਼ਿਆਦਾ, ਵੇਖੋ ਓਰੀਜਨਲ ਰੰਗ ਆ, ਕਿਤੇ ਇਹ ਨਾ ਕਲਮ ਵੀ ਲੱਗੀ ਹੋਊ ਟਰੈਕਟਰ ਨੂੰ।
ਆਹ ਦੇਖੋ ਜੀ, ਕੋਈ ਫੁਹਾਰਾ ਵੀ ਕਹਿ ਦਈਏ ਨਾ ਵੀ ਫੁਹਾਰਾ ਵੀ ਨਹੀਂ ਵੱਜਾ ਦੋਸਤੋ, ਚਾਹੇ ਚੈਸੀ ਦੀ ਗੱਲ ਕਰ ਲਈਏ, ਚਾਹੇ ਉੱਪਰੋਂ ਸ਼ੋਅ ਦੀ ਗੱਲ ਕਰ ਲਈਏ।
ਸਾਰਾ ਓਰੀਜਨਲ ਟਰੈਕਟਰ ਹੈ ਸੰਧੂ ਸਾਹਿਬ।
ਆਹ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ, ਕੋਈ ਸਕ੍ਰੈਚ ਵੀ ਨਹੀਂ ਹੈਗਾ ਗਾ ਤੇ ਬਹੁਤ ਵਧੀਆ ਚੰਗੀ ਕੰਡੀਸ਼ਨ ਦੇ ਵਿੱਚ ਆ। ਸੋ ਆਹ ਜਿਹੜਾ ਏਅਰ ਕੈਲੰਡਰ, ਠੀਕ ਆ। ਬਾਕੀ ਤੁਹਾਨੂੰ ਥੋੜਾ ਜਿਹਾ ਅੱਗੋਂ ਗੇਅਰ ਬਾਕਸ, ਬਾਕੀ ਸ਼ੀਟ ਵੀ ਪ੍ਰੋਪਰ ਤੁਸੀਂ ਆਹ ਦੇਖ ਲਓ, ਠੀਕ ਹੈ ਜੀ, ਕਿਤੇ ਕੋਈ ਲੀਕੇਜ ਵਗੈਰਾ ਤੁਹਾਨੂੰ ਨਜ਼ਰ ਨਹੀਂ ਆਊਗੀ। ਆਹ ਦੇਖੋ ਜੀ, ਠੀਕ ਆ।
ਬਾਕੀ ਵਿੱਚੋਂ ਵੀ ਵਿਖਾ ਦਿੰਦੇ ਸੰਧੂ ਸਾਹਿਬ।
ਅੱਛਾ, ਮਾਡਲ ਕਿੰਨਾ ਵੀਰ ਸੰਦੀਪ?
14 ਸੰਧੂ ਸਾਹਿਬ।
ਲਓ ਜੀ, 14 ਮਾਡਲ ਆ ਦੋਸਤੋ ਤੇ ਆਹ ਦੇਖੋ ਤੁਸੀਂ, ਠੀਕ ਆ ਜੀ, ਬਿਲਕੁਲ ਜਮਾਂ ਸੁੱਕਾ।
ਬਹੁਤ ਜ਼ਿਆਦਾ ਸਾਫ ਸੰਧੂ ਸਾਹਿਬ।
ਆਹ ਵੇਖੋ, ਵਿਦਆਊਟ ਕਿਸੇ ਐਨੀ ਲੀਕੇਜ, ਠੀਕ ਹੈ ਜੀ। 3 ਸਿਲੰਡਰ ਹੈ ਨਾ ਜੀ।
ਹਾਂਜੀ ਸੰਧੂ ਸਾਹਿਬ, ਚਾਹੇ ਕੋਈ ਵਾਹ ਕੇ ਆਪਣੇ ਤੋਂ ਤਸੱਲੀ ਕਰਕੇ ਟਰੈਕਟਰ ਲਵੇ, ਸੋਨੇ ਵਰਗਾ ਟਰੈਕਟਰ ਦਵਾਂਗੇ ਜੀ ਅਗਲੇ ਨੂੰ।
ਲਓ ਵੀ ਦੋਸਤੋ, ਬਿਲਕੁਲ ਐਂ ਲੱਗਦਾ ਵੀ ਜਿਵੇਂ ਨਾ ਬਈ ਏਜੰਸੀ ਚੋਂ ਕਢਾ ਕੇ ਕੋਈ ਲਿਆ ਕੇ ਆਇਆ ਹੋਵੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਉਸੇ ਤਰੀਕੇ ਦੀ ਦੋਸਤੋ ਵੇਖ ਸਕਦੇ ਹੋ ਤੁਸੀਂ ਚਮਕ ਦਮਕ ਤੇ ਚੰਗੀ ਸਾਂਭ ਸੰਭਾਲ ਦੇ ਵਿੱਚ ਆ। ਪਹਿਲਾਂ ਵੀ ਜਿੱਥੋਂ ਕਿਤੋਂ ਆਇਆ ਹੋਊਗਾ ਫਾਰਮਰ ਵੀਰ ਤੋਂ, ਬਿਲਕੁਲ ਇੱਕ ਹਿਸਾਬ ਦਾ ਜਿਵੇਂ ਨਾ ਫ੍ਰੀ ਖੜਿਆ ਹੁੰਦਾ ਟਰੈਕਟਰ ਉਹ ਹਿਸਾਬ ਦਾ। ਤੇ ਵੀਰ ਸੰਦੀਪ ਦੇ ਕੋਲ ਅੱਗੇ ਜਿਹੜਾ ਦੋਸਤੋ ਸੇਲ ਪਰਚੇਜ ਦਾ ਕੰਮ ਅੱਗੇ ਵਿਕਰੀ ਦੇ ਸੰਬੰਧ ਵਿੱਚ ਆਇਆ। ਤੇ ਸੰਦੀਪ ਭਾਈ, ਨੰਬਰ ਕਿੱਥੋਂ ਦਾ?
ਸੰਧੂ ਸਾਹਿਬ, ਇਹ ਨੰਬਰ ਹੈਗਾ PB05 7840, ਫਿਰੋਜ਼ਪੁਰ ਨੰਬਰ ਹੈ ਜੀ।
ਹਾਂ ਆ, ਫਿਰੋਜ਼ਪੁਰ ਨੰਬਰ। ਲਓ ਜੀ, 05 ਫਿਰੋਜ਼ਪੁਰ ਨੰਬਰ ਆ ਦੋਸਤੋ।
05, ਹਾਂਜੀ, ਫਿਰੋਜ਼ਪੁਰ।
ਲੋਕਲ ਜਿਹੜੇ ਵੀਰ ਨੂੰ ਬਿਲਕੁਲ ਲੱਗਦਾ ਹੋਊਗਾ, ਲੋਕਲ ਵੀਰ ਤੁਸੀਂ ਪਰਚੇਜ ਕਰ ਸਕਦੇ ਜੇ। ਤੇ ਵੈਸੇ ਲਓ ਜੀ, ਬਾਕੀ ਕਾਪੀ ਚਿਪ ਵਾਲੀ ਹੈ, ਠੀਕ ਆ।
ਚਿੱਪ ਵਾਲੀ ਕਾਪੀ ਹੈ ਸੰਧੂ ਸਾਹਿਬ ਬਾਕੀ ਦੀ।
ਆਹ ਦੇਖੋ, ਸੋ ਡਾਕੂਮੈਂਟ ਜਿਹੜੇ ਦੋਸਤੋ ਹੋਰ ਵੀ ਅਵੇਲੇਬਲ ਨੇ, ਬਿਲਕੁਲ ਨਾਲ ਨੇ। ਕਿਸੇ ਤਰ੍ਹਾਂ ਦਾ ਜੇਕਰ ਕਿਸੇ ਟਰੈਕਟਰ ਤੇ ਲੋਨ ਹੋਇਆ ਹੋਊਗਾ, ਉਹਦਾ ਕਲੀਅਰੈਂਸ ਸਰਟੀਫਿਕੇਟ ਹੋਊਗਾ ਨਾਲ।
ਸਾਰਾ ਕਲੀਅਰ ਸਰਟੀਫਿਕੇਟ ਦਵਾਂਗੇ ਸੰਧੂ ਸਾਹਿਬ। ਜਿੱਥੋਂ ਟਰੈਕਟਰ ਲਿਆ ਪਹਿਲੀ ਪਾਰਟੀ ਤੋਂ, ਉਹਦਾ ਆਧਾਰ ਕਾਰਡ ਸਾਰਾ ਕੁਝ, 29 30 ਨੰਬਰ ਫਾਰਮ, 35 ਨੰਬਰ ਫਾਰਮ ਦਵਾਂਗੇ ਨਾਲ ਜੀ। ਜੇ ਟਰੈਕਟਰ ਕਿਸੇ ਦੇ ਵੀ ਲੋਨ ਹੋਊ ਆਪਣੇ ਤੇ।
ਠੀਕ ਹੈ ਭਰਾ ਜੀ, ਠੀਕ ਹੈ ਜੀ। ਸੋ ਬਾਕੀ ਥੋੜੀ ਜਿਹੀ ਇੱਕ ਮੋਟੇ ਤੌਰ ਤੇ ਦੋਸਤੋ ਥੋੜੀ ਜਿੰਨੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ,
ਬੈਟਰੀ ਨਵੀਂ ਇਹਦੇ ਚ ਹਨਾ, ਬੈਟਰੀ ਵਗੈਰਾ ਨਵੀਂ ਹੈ ਦੋਸਤੋ, ਠੀਕ ਆ।
ਬਿਲਕੁਲ ਨਵੀਂ, ਬਿਲਕੁਲ ਨਵੀਂ ਸੰਧੂ ਸਾਹਿਬ, ਸੈਲਫ ਸਟਾਰਟ ਟਰੈਕਟਰ, ਕੋਈ ਇੰਜਨ ਗੇਅਰ ਦੀ ਆਵਾਜ਼ ਨਹੀਂ।
ਲਓ ਜੀ, ਸੈਲਫ ਸਟਾਰਟ ਟਰੈਕਟਰ ਆ ਦੋਸਤੋ, ਠੀਕ ਆ ਜੀ, 744। ਤੇ ਇੱਕ ਸੰਦੀਪ ਭਾਈ ਹੁਣ XT ਦੇ ਵਿੱਚ ਵੀ ਆ ਗਏ ਸੀ ਮਾਡਲ ਹਨਾ, ਠੀਕ ਆ।
ਹਾਂਜੀ ਹਾਂਜੀ, ਬਾਅਦ ਚ ਆਏ ਜੀ। ਹਾਂਜੀ ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੈ ਜੀ।
ਇਹ 744 FE ਹੈ ਦੋਸਤੋ, ਠੀਕ ਆ। ਪਾਵਰ ਆ, ਫੁੱਲ ਪਾਵਰ, ਠੀਕ ਹੈ, ਪਾਵਰ ਸਟੀਅਰਿੰਗ ਤੇ ਪਸੰਦ ਆਊਗਾ।
ਹਾਂਜੀ
ਤੇ ਇਹਦਾ ਸੰਦੀਪ ਭਾਈ ਕੀ ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਇਹਦਾ ਭਾਵੇਂ 4.5 ਕਰੀਏ, ਬਾਹਰ ਜਿਤਨਾ ਵੇਖੀਦਾ ਵਾ ਫੇਸਬੁੱਕ ਤੇ ਵੀ ਟਰੈਕਟਰ ਕਈ ਪਾਉਂਦੇ ਆ ਵੀਰ, ਪਰ ਆਪਾਂ ਬਿਲਕੁਲ ਜਾਇਜ਼ ਮੁੱਲ 4,20,000 ਰੁਪਇਆ ਡਿਮਾਂਡ ਕਰਦੇ ਆ।
ਹਾਂਜੀ ਹਾਂਜੀ,
ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ ਭੈਣ ਭਰਾ ਇਹਦਾ ਜੀ।
4.20 ਚੋਂ।
4 20 ਚੋਂ ਮਾਨਤਾਨ ਕਰਾਂਗੇ।
ਲਓ ਵੀ ਦੋਸਤੋ, ਠੀਕ ਆ। ਸੋ ਮਾਰਕੀਟ ਰੇਟ ਤੁਸੀਂ ਵੇਖ ਲਓ, ਬਾਕੀ ਕੰਡੀਸ਼ਨ ਵੇਖ ਲਓ ਟਰੈਕਟਰ ਦੀ ਤੁਰ ਫਿਰ ਕੇ। 4,20,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਦੋਸਤੋ ਥੋੜਾ ਬਾਤਾ।
ਸੰਧੂ ਸਾਹਿਬ, ਇੱਕ ਬੰਨੇ 22 ਮਾਡਲ ਟਰੈਕਟਰ ਖਿਲਾਰ ਲਓ, ਇੱਕ ਬੰਨੇ 14 ਮਾਡਲ ਖਿਲਾਰ ਲਓ, ਇੱਕ ਬਰਾਬਰ ਹੈ ਜੀ। ਇੰਨਾ ਜ਼ਿਆਦਾ ਸਾਫ ਕੰਡੀਸ਼ਨ ਦਾ ਟਰੈਕਟਰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਿਲਕੁਲ ਓਕੇ ਸੰਧੂ ਸਾਹਿਬ।
ਤੇ ਬਾਕੀ ਇੰਜਨ ਗੇਅਰ ਦਾ, ਲਿਫਟ ਪੰਪ ਬਿਲਕੁਲ ਓਕੇ,
ਇੰਜਨ ਗੇਅਰ ਦੀ ਕੋਈ ਆਵਾਜ਼ ਹੋਵੇ, ਚਾਹੇ ਕਿੱਥੋਂ ਵੀ ਵੀਰ ਆਵੇ, ਆਪਾਂ ਉਹਦੇ ਪੂਰੇ ਗੱਡੀ ਦਾ ਕਿਰਾਇਆ ਵੀ ਉਹਨੂੰ ਦੇਵਾਂਗੇ, ਤੇਲ ਪਵਾ ਕੇ ਦੇਵਾਂਗੇ, ਜੇ ਕੋਈ ਵੀਰ ਇੰਜਨ ਗੇਅਰ ਦੀ ਆਵਾਜ਼ ਆ ਕੇ ਫੇਲ ਕਰਦੇ ਆ।
ਕੋਈ ਸਰਵਿਸ ਸਰਵਿਸ ਡਨ ਹੋਈ ਆਪਦੇ ਵੱਲੋਂ?
Okay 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 Sandhu Sahib, okay.
ਠੀਕ ਹੈ ਭਰਾ ਜੀ। ਲਓ ਜੀ, ਸੈਕੰਡ ਨੰਬਰ ਤੇ ਜਿਹੜਾ ਦੋਸਤੋ ਅੱਗੇ ਟਰੈਕਟਰ ਤੁਹਾਨੂੰ ਭੂਮੀ ਪੁੱਤਰਾ ਦੇ ਵਿੱਚ ਦਿਖਾਉਣਾ, ਮਹਿੰਦਰਾ 275 DI ਆ, ਠੀਕ ਆ। ਤੇ ਕੰਡੀਸ਼ਨ ਇਹਦੀ ਵੀ ਬਿਲਕੁਲ ਜਿਹੜੀ ਦੋਸਤੋ ਸੂਈ ਚੱਕ ਆ, ਠੀਕ ਆ ਜੀ। ਤੇ ਚੰਗੀ ਕੰਡੀਸ਼ਨ ਦੇ ਕੋਈ ਮੋਟੇ ਤੌਰ ਤੇ ਤੁਹਾਨੂੰ ਆਪਾਂ ਟਾਇਰਾਂ ਦਾ ਮੁਆਇਨਾ ਜਿਹੜਾ ਕਰਵਾ ਦਿੰਨੇ ਆ। ਬਿਲਕੁਲ ਤੁਸੀਂ ਮਗਰਲੇ ਟਾਇਰ ਵੇਖ ਸਕਦੇ ਆ ਦੋਸਤੋ, ਠੀਕ ਆ ਜੀ। ਆਹ ਮਗਰਲੇ ਟਾਇਰ ਨੇ ਤੇ 12 4 28 ਦੇ ਜਿਹੜੇ ਦੋਸਤੋ ਮਗਰਲੇ ਟਾਇਰ ਨੇ।
ਮਹਿੰਦਰਾ 275 DI ਦੇ ਤੇ ਅਗਲੇ ਜਿਹੜੇ MRF ਦੇ ਆ, ਅਗਲੀ MRF ਦੀ ਜੋੜੀ ਆ। ਤੇ ਸੰਦੀਪ ਭਾਈ, ਅਗਲੇ ਟਾਇਰ ਕਿੰਨੇ ਕੁ ਪੈਸੇ ਆ?
ਅਗਲੇ ਟਾਇਰ ਸੰਧੂ ਸਾਹਿਬ 95 ਪੈਸੇ ਆ।
ਅੱਛਾ ਜੀ।
ਨਵੇਂ ਪਏ ਆ ਜੀ ਬਿਲਕੁਲ, 95 ਪੈਸੇ ਟਾਇਰ ਆ।
ਠੀਕ ਠੀਕ ਹੈ ਜੀ।
ਮਗਰਲੇ ਟਾਇਰ ਵੀ ਸੰਧੂ ਸਾਹਿਬ ਯਾਨੀ ਕਿ 95 ਤੋਂ 98 ਪੈਸੇ ਹੋਣਗੇ, ਨਵੇਂ ਬਿਲਕੁਲ ਵੀ।
ਅੱਛਾ ਜੀ। ਠੀਕ ਹੈ ਜੀ। ਲਓ ਜੀ, ਸੋ ਭੂਮੀ ਪੁੱਤਰਾ ਦੇ ਵਿੱਚ ਆ ਦੋਸਤੋ, ਠੀਕ ਹੈ ਜੀ, DI tractor ਆ ਤੇ ਬਹੁਤ ਵੀਰ ਪਸੰਦ ਕਰਦੇ ਆ ਦੋਸਤੋ, ਚਾਹੇ ਵੀਰ ਪੰਜਾਬ ਦੇ ਚਾਹੇ ਹਰਿਆਣੇ ਦੇ ਕਿਸਾਨ ਫਾਰਮਰ ਵੀਰ ਆ, ਬਹੁਤ ਲਾਈਕ ਕਰਦੇ ਆ ਮਹਿੰਦਰਾ ਨੂੰ ਤੇ ਤੁਸੀਂ ਜ਼ਰੂਰ ਇਹ ਵੀ ਖਰੀਦ ਸਕਦੇ।
ਰੀਜਨਲ ਆ ਸਾਰਾ ਸੰਧੂ ਸਾਹਿਬ tractor, ਬਹੁਤ ਜ਼ਿਆਦਾ ਸਾਫ਼ ਟਰੈਕਟਰ ਆ।
ਅੱਛਾ ਸੰਦੀਪ ਭਾਈ, ਹੁਣ ਇਹਦੀ ਮਾਡਲ ਦੀ ਗੱਲ ਦੱਸੋ, ਮਾਡਲ ਕਿੰਨਾ?
ਸੰਧੂ ਸਾਹਿਬ 2002 ਮਾਡਲ ਹੈ ਜੀ ਇਹ, 2002 ਮਾਡਲ ਜੀ।
2002 ਮਾਡਲ। ਲਓ ਜੀ, 2002 ਮਾਡਲ ਆ ਦੋਸਤੋ ਤੇ ਬਿਲਕੁਲ ਜਮਾਂ ਕੰਡੀਸ਼ਨ ਓਕੇ ਆ। ਆਪਣਾ ਦੂਜਾ PTO ਵੀ ਹੈ ਨਾ ਹੈਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਡਿਸਟ੍ਰੀਬਿਊਟਰ ਹੈ ਨਾ?
ਨਹੀਂ, ਡਿਸਟ੍ਰੀਬਿਊਟਰ ਨਹੀਂ ਇਹਨੂੰ ਲੱਗਾ, ਇਹ ਨਾ ਵਿਦਆਊਟ ਡਿਸਟ੍ਰੀਬਿਊਟਰ ਨਾਲ ਹੀ ਲੱਗੀ ਹੈ ਜੀ, ਪਾਈਪ ਲੱਗਦੀ ਹੈ ਟਰਾਲੀ ਵਾਲੀ, ਉਹ ਲੱਗੀ ਹੋਈ ਹੈ।
ਵਿਦਆਊਟ ਡਿਸਟ੍ਰੀਬਿਊਟਰ ਹੀ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਸੋ ਬਾਕੀ ਆਹ ਮਰਗਾਟ ਮਰਗੂੜ ਮੈਨੂੰ ਤਾਂ ਜਿੰਨੀ ਵੀ ਆ ਉੱਪਰਲੀ ਸ਼ੋਅ ਸਾਰੀ ਓਰੀਜਨਲ ਹੀ ਹੈ ਨਾ ਜੀ।
ਹਾਂਜੀ ਹਾਂਜੀ
ਬਾਈ ਸੰਦੀਪ, ਇਹ ਮਾਡਲ 2002 ਆ, ਨੰਬਰ ਕਿੱਥੋਂ ਇਹਦਾ?
ਹਾਂਜੀ। ਤਰਨਤਾਰਨ ਨੰਬਰ ਹੈ PB 46।
PB 46 ਹੈ ਵੀ ਲੋਕਲ ਹੀ ਹੈ ਫਿਰ,
ਹਾਂਜੀ, ਲੋਕਲ ਫਸਟ ਪਾਰਟੀ ਦੇ ਨਾਮ ਆ, ਫਸਟ ਓਨਰ ਦੇ ਨਾਮ ਸੰਧੂ ਸਾਹਿਬ ਟਰੈਕਟਰ ਆ।
ਪਹਿਲੇ ਓਨਰ ਦੇ ਨਾਮ ਚੜਿਆ, ਤਾਂ ਮਤਲਬ ਕਿ ਜਿਹੜਾ ਹੁਣ ਇਹਨੂੰ ਖਰੀਦੂਗਾ ਸੈਕੰਡ ਓਨਰ ਆਪਦੇ ਨਾਂ ਕਰਵਾ ਸਕਦਾ,
ਪਹਿਲੇ ਓਨਰ ਤੋਂ ਲਿਆ, ਫਸਟ ਪਾਰਟੀ ਤੋਂ ਆਪਾਂ ਟਰੈਕਟਰ ਲਿਆ ਜੀ। ਹਾਂਜੀ, ਕਰਵਾ ਲੈ ਚਾਹੇ ਕੋਈ ਕਰਵਾ ਲੈ, ਜੇ ਨਾ ਵੀ ਕਰਵਾਉਣਾ ਤਾਂ ਆਪਣੇ ਤੋਂ ਡਾਕੂਮੈਂਟ ਪੂਰੇ ਐਫੀਡੇਵਿਟ ਤੱਕ ਲਵੇ।
ਐਫੀਡੇਵਿਟ ਐਫੀਡੇਵਿਟ ਲੈ ਲੇ।
ਹਾਂਜੀ, ਕੋਈ ਚੱਕਰ ਨਹੀਂ।
ਲਓ ਵੀ ਦੋਸਤੋ, ਜਿਹੜਾ ਵੀਰ ਕੋਈ ਅੰਮ੍ਰਿਤਸਰ ਏਰੀਆ ਚਾਹੇ ਤਰਨਤਾਰਨ ਏਰੀਆ, ਆਪਣਾ ਮਾਝੇ ਏਰੀਆ ਤੋਂ ਬਿਲੋਂਗ ਕਰਦਾ, ਲੋਕਲ ਕਿਸੇ ਵੀਰ ਨੇ ਬਿਲਕੁਲ ਟਰੈਕਟਰ ਖਰੀਦਣਾ ਤੇ ਬਿਲਕੁਲ PB 46 ਤੁਹਾਨੂੰ ਤਰਨਤਾਰਨ ਦਾ ਨੰਬਰ ਮਿਲ ਜੂਗਾ ਦੋਸਤੋ। 275 DI ਆ ਮਹਿੰਦਰਾ ਦੇ ਵਿੱਚ ਭੂਮੀ ਪੁੱਤਰਾ ਜਿਹੜੇ ਆਏ ਸੀਗੇ, ਠੀਕ ਆ ਜੀ। 2000 ਤੱਕ ਮੈਨੂੰ ਲੱਗਦਾ ਜਾਂ 98 2000 ਤੋਂ ਬਾਅਦ
ਹਾਂਜੀ, 98 2000 ਦੇ ਵਿੱਚ 2002 ਮਾਡਲ, ਤਿੰਨ ਮਾਡਲ ਤੋਂ ਬਾਅਦ ਨਹੀਂ ਆਏ, ਲਾਸਟ ਹੀ ਆਏ ਮੁੜ ਕੇ।
ਬਾਅਦ 'ਚ ਭੂਮੀ ਪੁੱਤਰ ਬੰਦ ਹੋ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਟਰੈਕਟਰ ਆ ਦੋਸਤੋ ਵੀਰ ਦੇ ਕੋਲ।
ਇੰਜਣ ਗੇਅਰ ਦਾ ਬਹੁਤ ਜ਼ਿਆਦਾ ਪੱਕਾ, ਚਾਰੇ ਟਾਇਰ ਨਵੇਂ, 95 ਤੋਂ 98 ਪੈਸੇ ਹੋਣਗੇ ਸੰਧੂ ਸਾਹਿਬ ਇਹਦੇ। ਬਾਕੀ ਸ਼ੋਅ ਦਾ ਰੰਗ ਢੰਗ ਦਾ ਬਹੁਤ ਜ਼ਿਆਦਾ ਹੀ ਸਾਫ਼ ਟਰੈਕਟਰ ਹੈ।
ਲਓ ਜੀ, ਫੁੱਲੀ ਜਿਹੜਾ ਦੋਸਤੋ ਓਰੀਜਨਲ ਆ, ਕੋਈ ਸ਼ੋ ਛੱਪੇ ਤੇ ਮਤਲਬ ਕਹਿ ਲਈਏ ਚੈਸੀ ਤੇ ਚਲੋ ਹੈ ਹੀ ਓਰੀਜਨਲ ਆ, ਸ਼ੋ ਛੱਪੇ ਤੇ ਕਿਰਾਂ ਫੁਹਾਰਾ ਵੱਜ ਜਾਂਦਾ, ਪਰ ਉਹ ਵੀ ਤੁਸੀਂ ਵੇਖੋ ਉਸੇ ਤਰ੍ਹਾਂ ਜਿਹੜਾ ਕਸਾਈ ਉਸੇ ਤਰ੍ਹਾਂ ਜਿਹੜੀ ਹੈਗੀ ਆ, ਵੇਖੋ ਓਰੀਜਨਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਜੋ ਵੀ ਓਰੀਜਨਲ ਆ, ਮਰਗਾਟ ਓਰੀਜਨਲ ਆ, ਓਵਰਆਲ ਜਿੰਨਾ ਸਾਰਾ ਓਰੀਜਨਲ ਆ। ਬਾਕੀ ਗੇਅਰ ਦਾ, ਲਿਫਟ ਪੰਪ ਦਾ, ਬਾਕੀ ਓਵਰਆਲ ਜਿੰਨਾ ਦੋਸਤੋ ਸਾਰਾ ਵੀਰਾਂ ਦਾ ਵੀ ਤਸੱਲੀ ਆਪਣੇ ਵੱਲੋਂ। ਤੇ ਇਹਦਾ ਸੰਦੀਪ ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਡਿਮਾਂਡ ਇਹਦੀ ਕਰਦੇ ਆ 2,20,000 ਰੁਪਈਆ, ਜਿਹੜਾ ਜੱਸ ਨੂੰ ਦੇਣਾ 2 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ, 2 ਲੱਖ ਦਾ ਟਰੈਕਟਰ ਦੇ ਦੇਵਾਂਗੇ ਜੀ।
ਹਾਂਜੀ, 2 ਦਾ। ਲਓ ਜੀ, 2 ਲੱਖ ਦਾ ਦੋਸਤੋ ਇਹ ਟਰੈਕਟਰ ਦਿੱਤਾ ਜਾਊਗਾ, ਠੀਕ ਹੈ ਜੀ।
ਹਾਂਜੀ, ਫਸਟ ਓਨਰ ਆ।
ਫਸਟ ਓਨਰ ਆ, ਫੁੱਲੀ ਜਿਹੜਾ ਦੋਸਤੋ ਓਰੀਜਨਲ ਟਰੈਕਟਰ ਆ, ਠੀਕ ਆ।
ਹਾਂਜੀ,
ਸੋ ਕੋਈ ਵੀਰ ਆਪਦੀ ਵਾਹ ਕੇ ਤਸੱਲੀ ਕਰ ਸਕਦਾ ਤੇ ਹਲ ਪਾ ਕੇ ਕੋਈ ਵੀਰ ਤਸੱਲੀ ਕਰ ਸਕਦਾ, ਦੂਰੋਂ ਨੇੜਿਓਂ ਆ ਰਿਹਾ, ਤਸੱਲੀ ਹੈ ਜਿੱਦਾਂ ਵੀ ਤੁਸੀਂ ਕਰਨੀ ਚਾਹੋ ਕਰ ਸਕਦੇ ਜੇ। ਆਪਣਾ ਕੋਈ ਮਕੈਨਿਕ ਮਿਸਤਰੀ ਨਾਲ ਲਿਆ ਸਕਦੇ ਜੇ, ਕਿਸੇ ਪਾਰਟ ਦੀ ਵੀ ਤੁਸੀਂ ਤਸੱਲੀ ਕਰ ਸਕਦੇ ਜੇ। ਇੱਕ ਤੀਜੇ ਨੰਬਰ ਤੇ ਜਿਹੜਾ ਦੋਸਤੋ ਟਰੈਕਟਰ ਤੁਹਾਨੂੰ ਅਗਲਾ ਦਿਖਾਈਏ 275 DI, ਠੀਕ ਹੈ,
275 DI ਆ ਗਿਆ ਸੰਧੂ ਸਾਹਿਬ। ਇਹਦੇ ਮਗਰਲੇ ਟਾਇਰ ਹੈਗੇ ਜੇ 95 ਤੋਂ 98 ਪੈਸੇ।
95 98 ਮਗਰਲੇ।
ਹਾਂਜੀ ਹਾਂਜੀ।
ਕਿਹੜੀ ਕੰਪਨੀ ਦੇ ਟਾਇਰ ਆ?
ਇਹ ਹੈਗੇ ਅਪੋਲੋ ਦੇ ਜੀ।
ਅਪੋਲੋ ਦੇ ਆ ਗਏ ਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਅਪੋਲੋ ਦੇ ਟਾਇਰ ਆ ਦੋਸਤੋ।
ਅਗਲੇ ਟਾਇਰ ਹੋਣਗੇ 65 ਪੈਸੇ ਸੰਧੂ ਸਾਹਿਬ ਇਹਦੇ।
ਲਓ ਜੀ, ਅਗਲੇ ਗੁੱਡੀਅਰ ਦੇ ਆ, 65 ਕੁ ਪੈਸੇ ਆ, ਅੱਧਿਓਂ ਜ਼ਿਆਦੇ 65 ਕੁ ਪੈਸੇ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ। ਸੋ ਗੁੱਡੀ ਗਾਡੀ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ, ਮਗਰਲੀ ਗੁੱਡੀ ਵੀ ਪ੍ਰੋਪਰ ਪੂਰੀ ਆ। ਆ ਤੁਸੀਂ ਵੇਖ ਹੀ ਸਕਦੇ, ਠੀਕ ਹੈ ਜੀ। ਜਿਵੇਂ ਇੱਕ ਨਵੇਂ ਟਰੈਕਟਰ ਦੀ ਆਪਾਂ ਗੁੱਡੀ ਦੇਖਦੇ ਹਾਂ, ਬਿਲਕੁਲ ਨਵੇਂ ਟਾਇਰਾਂ ਦੀ ਗੁੱਡੀ ਦੇਖਦੇ ਹਾਂ। ਅੱਛਾ, ਇੰਜਨ ਗੇਅਰ ਦਾ ਇਹਦਾ ਵੀ ਜ਼ਰੂਰ।
ਬਿਲਕੁਲ ਸਾਫ ਸੰਧੂ ਸਾਹਿਬ, ਇੰਜਨ ਗੇਅਰ ਦੀ ਫੁੱਲ ਆਪਣੀ ਗਾਰੰਟੀ, ਚਾਹੇ ਟਰੈਕਟਰ ਭਾਅ ਵਿਖਾਵੇ, ਕੁਛ ਕਰੇ, ਆਪਣੀ ਫੁੱਲ ਗਾਰੰਟੀ ਆ।
ਹਾਂ,
ਇਹ ਨਾ ਕੋਈ ਵੀਰ ਆ ਕੇ ਆਖੂਗਾ ਜਾਣੀ ਕਿ ਪਿੱਛੋਂ ਆਵਾਜ਼ ਕਰਦਾ, ਅੱਗੋਂ ਆਵਾਜ਼ ਕਰਦਾ, ਪੂਰਾ ਐਨ ਸਾਫ ਹੋਊਗਾ ਇੰਜਨ ਗੇਅਰ ਦਾ। ਸੰਧੂ ਸਾਹਿਬ, ਆਪਾਂ ਟਰੈਕਟਰ ਕੋਕਾ ਪੀਸ ਲੈਣਾ ਵਾ, ਆਪਾਂ ਨੂੰ ਸ਼ੌਂਕ ਹੈ ਕਿਸੇ ਕੰਮ ਕਰਨ ਦਾ, ਕੋਕਾ ਪੀਸ ਹੀ ਟਰੈਕਟਰ ਲਿਆਉਣਾ ਜੀ।
ਠੀਕ ਆ ਜੀ। ਹਾਂ, ਸਹੀ ਹੈ। ਲਓ ਜੀ, ਇਹ ਦੋਸਤੋ 275 DI tractor ਆ ਮਹਿੰਦਰਾ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ ਸੰਦੀਪ?
ਸੰਧੂ ਸਾਹਿਬ, ਲੋਕਲ ਹੀ ਨੰਬਰ ਇਹਦਾ, ਆਰਸੀ ਦੇ ਵਿੱਚ ਹੀ ਪਈ ਆ, ਲੋਕਲ ਨੰਬਰ ਹੀ ਹੈ ਜੀ।
ਅੱਛਾ ਜੀ, ਲੋਕਲ ਨੰਬਰ ਆ, ਬਾਕੀ ਡਾਕੂਮੈਂਟ ਸਾਰੇ ਆਪਣੇ ਕੋਲੇ ਆ।
ਹਾਂਜੀ ਹਾਂਜੀ, ਸਾਰੇ ਆ ਕੋਲ ਆ ਜੀ। ਪਹਿਲਾਂ ਡਾਕੂਮੈਂਟ ਲਈਦਾ ਸੰਧੂ ਸਾਹਿਬ, ਪੇਪਰਾਂ ਦਾ ਟਰੈਕਟਰ ਗਲਤ ਨਹੀਂ ਲੈਣਾ, ਚਾਹੇ 2 ਰੁਪਏ ਮਹਿੰਗਾ ਲੈ ਲਈ, ਉਹ ਗੱਲ ਵੱਖਰੀ ਹੈ।
ਬਸ ਜੀ ਬਸ।
ਹਾਂਜੀ
ਤੇ ਇਹਦਾ ਕੀਮਤ ਮੁੱਲ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ 1,75,000 ਰੁਪਇਆ, ਉਹਦੇ ਚੋਂ ਮਾਣ ਤਾਨ ਕਰ ਦਾਂਗੇ, ਉਹ ਚੋਂ ਮਾਣ ਤਾਨ ਕਰਾਂਗੇ।
ਆ 175। ਮਾਡਲ ਕਿੰਨਾ ਦੱਸਤਾ?
99 ਜੀ।
99।
ਹਾਂਜੀ
ਲਓ ਜੀ, 99 ਮਾਡਲ ਆ ਤੇ 175।
ਹਾਂਜੀ, 175 ਡਿਮਾਂਡ ਹੈ ਜੀ।
ਆਹ ਲਓ ਜੀ, ਟਰੈਕਟਰ 275 ਆ ਤੇ ਮੰਗ ਜਿਹੜੀ ਦੋਸਤੋ 175, ਠੀਕ ਆ।
ਹਾਂਜੀ,
ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਟਾਇਰ ਟੱਪਾ ਤੁਸੀਂ ਦੇਖ ਲਿਆ, ਮਰਗਾਟ, ਚੈਸੀ, ਸ਼ੋ ਛੱਪਾ ਜਿੰਨਾ ਵੀ ਦੋਸਤੋ, ਜਿੰਨਾ ਵੀ ਓਰੀਜਨਲ ਪੇਂਟ ਆ, ਤੇ ਕੋਈ ਜਿਹੜਾ ਫੁਹਾਰਾ ਵੱਜਾ ਵੀ ਹੋਇਆ ਜਾਂ ਕੋਈ ਪੇਂਟ ਹੋਇਆ ਜਾਂ ਰੀਪੇਂਟ ਹੋਇਆ ਹੋਇਆ ਤੇ ਉਹ ਵੀ ਜਿਹੜਾ ਮੈਂਸ਼ਨ ਕਰ ਦਿਆਂਗੇ ਵਿੱਚ।
ਰੀਨਲ ਸੰਧੂ ਸਾਹਿਬ, ਸਾਰਾ ਰੀਨਲ।
ਸੋ ਬੰਪਰ ਬੁੰਪਰ ਬਿਲਕੁਲ ਜਿਹੜਾ ਤੁਹਾਡੇ ਸਾਹਮਣੇ ਆ ਨਾਲ ਹੀ ਆ, ਠੀਕ ਆ।
ਹਾਂਜੀ
ਓਕੇ, 175। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ।
ਹਾਂਜੀ ਸੰਧੂ ਸਾਹਿਬ, ਇਹਦਾ 97 ਦੇ ਮਾਰ ਕੇ ਆ, 98 ਦੀ ਕਾਪੀ ਹੈ ਜੀ।
ਹਾਂ, ਲਓ ਜੀ, ਆਹ ਦੇਖੋ, ਠੀਕ ਆ। 97 ਚ ਵੈਸੇ 98 ਚ ਕਾਪੀ ਆ।
ਹਾਂਜੀ, 98 ਦੀ ਕਾਪੀ ਹੈ ਜੀ।
ਲਓ ਜੀ, 98 ਦੇ ਵਿੱਚ ਕਾਪੀ ਜਿਹੜੀ ਦੋਸਤੋ ਇਸ਼ੂ ਹੋਈ ਆ, ਠੀਕ ਆ ਜੀ। ਤੇ ਮੈਨੂਫੈਕਚਰ ਡੇਟ ਜਿਹੜੀ ਉਹ ਬੇਸ਼ੱਕ 97 ਆ ਤੇ 98 ਚ ਕਾਪੀ ਇਹਦੀ ਆਰਸੀ। ਤੇ ਆਰਸੀ ਸੰਦੀਪ ਭਾਈ ਉਹ ਚਿੱਪ ਵਾਲੀ ਹੈ ਕਿ ਦੂਜੀ ਕਾਗਜ਼ਾਂ ਵਾਲੀ ਕਾਪੀ ਬਣੀ ਆ?
ਨਹੀਂ, ਦੂਜੀ ਹੈ ਜੀ ਇਹਦੀ, ਦੂਜੀ ਹੈ ਜੀ।
ਠੀਕ ਆ, ਠੀਕ ਆ ਜੀ।
ਇਹ ਵੀ ਸੰਧੂ ਸਾਹਿਬ ਲੋਕਲ ਨੰਬਰ ਹੀ ਆ, ਫਸਟ ਪਾਰਟੀ ਤੋਂ ਲਿਆ ਵਾ।
ਹਾਂ
ਟਰੈਕਟਰ ਬਹੁਤ ਹੀ ਜ਼ਿਆਦਾ ਸਾਫ਼ ਹੈ, ਕਿਤੇ ਵੀ ਕੋਈ ਫੁਹਾਰ ਚ ਕੋਈ ਕਲਮ ਵੀ ਲੱਗੀ ਹੋਵੇ, ਆਪਾਂ ਜਿਹੜਾ ਵੀਰ ਵੇਖਣਾ ਇੱਥੇ ਆਪਣੇ ਕੋਲ ਟਰੈਕਟਰ ਆਵੇ, ਆ ਕੇ ਕਹਦੇ ਕਿ ਇਹਨੂੰ ਕਲਮ ਲੱਗੀ ਆ, ਤੇ ਆਪਾਂ ਸੰਧੂ ਸਾਹਿਬ ਉਹਦੀ ਗੱਡੀ 'ਚ ਤੇਲ ਫ੍ਰੀ ਪਾ ਕੇ ਦੇਵਾਂਗੇ, ਜਾਣ ਆਉਣ ਦਾ ਖਰਚਾ ਦੇਵਾਂਗੇ।
ਹਾਂ,
ਕੋਈ ਵੀਰ ਆਪਣੇ ਕੋਲ ਆਉਂਦਾ ਟਰੈਕਟਰ ਨਾ ਗਲਤ ਹੋਊਗਾ।
ਸਹੀ ਗੱਲ। ਅੱਛਾ,
ਹਾਂਜੀ, ਇਹ ਨਾ ਕੋਈ ਆ ਕੇ ਆਖ ਦੂਗਾ ਫੁਹਾਰ ਵੱਜੀ ਆ, ਸਾਰਾ ਰੀਅਲ ਟਰੈਕਟਰ ਆ ਸੰਧੂ ਸਾਹਿਬ।
ਅੱਛਾ, ਠੀਕ ਆ ਜੀ।
ਹਾਂਜੀ,
ਤੇ ਟਰੈਕਟਰ ਜਿਹੜਾ ਦੋਸਤੋ ਵੀਰ ਨੇ ਬਾਕੀ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇ ਦਿੱਤੀ ਆ, ਠੀਕ ਆ।
ਅੱਗੋਂ ਪਿੱਛੋਂ ਵੇਖੋ, ਬਹੁਤ ਜ਼ਿਆਦਾ ਸਾਫ਼ ਸੋਹਣਾ ਟਰੈਕਟਰ ਆ।
97 ਮਾਡਲ ਆ ਤੇ ਪਸੰਦ ਆਊਗਾ ਤੁਹਾਨੂੰ। ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤਾ ਦੋਸਤੋ, ਜਿਹੜੇ ਵੀਰ ਨੇ ਕੋਈ 1.5 ਲੱਖ ਤੋਂ ਲੈ ਕੇ ਕੋਈ 4 ਲੱਖ ਰੁਪਈਏ ਤੱਕ ਵੀ ਤੁਸੀਂ ਪੈਸੇ ਖਰਚ ਕਰਨੇ ਜੇ ਤੇ ਪਸੰਦ ਤੁਹਾਡੀ ਆ।
ਆਰਸੀ 98 ਦੀ ਜੀ।
ਬਾਕੀ ਟਰੈਕਟਰ ਆਉਂਦੇ ਰਹਿਣਗੇ ਦੋਸਤੋ। ਆਰਸੀ ਜਿਹੜੀ ਆ ਉਹ ਵੀ ਨਾਲ ਅਵੇਲੇਬਲ ਆ। ਹਰ ਇੱਕ ਟਰੈਕਟਰ ਦੇ ਨਾਲ ਪਹਿਲਾਂ ਜਿਹੜੀ ਡਾਕੂਮੈਂਟ ਆ ਜਿਹੜੀ ਦੋਸਤੋ ਪੇਪਰ ਕੰਪਲੀਟ ਮਿਲਣਗੇ ਤੁਹਾਨੂੰ। ਟਰੈਕਟਰ ਜਿਹੜਾ ਗੇਅਰ ਦਾ, ਲਿਫਟ ਦਾ, ਇੰਜਨ ਦਾ, ਇਹ ਵੀ ਜਿਹੜਾ ਦੋਸਤੋ ਓਕੇ ਮਿਲੂਗਾ।
ਬਿਲਕੁਲ ਸੰਧੂ ਸਾਹਿਬ ਓਕੇ ਦੇਵਾਂਗੇ ਜੀ।
ਆਪਦੀ ਕੋਈ ਵੀਰ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ।
ਓਕੇ ਓਕੇ ਸੰਧੂ ਸਾਹਿਬ।
ਤੇ ਇਹ ਜਿਹੜੇ ਦੋਸਤੋ ਟਰੈਕਟਰ ਸੀ, ਤੇ ਇਹਦਾ ਲੈਣ ਦੇਣ ਫਿਰ ਇਹਦਾ ਮੁੱਲ ਕੀ ਕਰਾਂਗੇ?
ਸੰਧੂ ਸਾਹਿਬ, ਇਹਦਾ ਮੁੱਲ ਕਰਾਉਣ ਨੂੰ ਭਾਵੇਂ 1,75,000 ਰੁਪਇਆ ਕਰਾ ਦਿਓ, ਆਪਾਂ ਜਿਹੜਾ ਦੇ ਲੈ ਕਰਨਾ, ਦੇ ਲੈ ਟਰੈਕਟਰ 1,65,000 ਦਾ ਟਰੈਕਟਰ ਦੇਣਾ ਹੈ।
ਹਾਂਜੀ ਹਾਂਜੀ,
ਹਾਂਜੀ, ਬਾਕੀ ਇੰਜਨ ਗੇਅਰ ਦਾ ਸੰਧੂ ਸਾਹਿਬ ਐਡਾ ਸਾਫ਼ ਹੈ, ਗੱਲ ਹੀ ਛੱਡ ਦੋਗੇ, ਐਡਾ ਟਰੈਕਟਰ ਸਾਫ਼ ਆ, ਰੀਨਲ ਟਰੈਕਟਰ ਆ ਬਾਕੀ ਸਾਰਾ ਹੀ।
1.65 ਦਾ। ਲਓ ਜੀ, 1.65 ਦਾ, ਠੀਕ ਹੈ ਜੀ।
ਹਾਂਜੀ
1.65 ਦਾ ਦੋਸਤੋ ਇਹ ਟਰੈਕਟਰ ਬਾਈ ਦਾ ਵੀ ਆਪਾਂ ਦੇ ਦਿਆਂਗੇ, ਠੀਕ ਆ।
ਹਾਂਜੀ,
ਤੇ ਮਾਡਲ ਦਾ 97 ਆ। ਟਾਇਰ ਟੱਪਾ ਤੁਸੀਂ ਆ ਵੇਖ ਹੀ ਲਓ, ਅਪੋਲੋ ਦੇ ਮਗਰਲੇ ਆ ਇਹਦੇ ਟਾਇਰ, ਤੇ ਅਗਲੇ ਜਿਹੜੇ
ਟਾਇਰ ਸੰਧੂ ਸਾਹਿਬ ਯਾਨੀ ਕਿ 60 60 ਕੁ ਪੈਸੇ, 65 ਪੈਸੇ, 65 ਪੈਸੇ ਮੰਨ ਲਓ ਮਗਰਲੇ ਹੋਣਗੇ ਜੀ।
ਹਾਂ।
ਅਗਲੇ ਕੋਈ 40 40 45 ਪੈਸੇ ਹੋਣਗੇ ਜੀ।
ਠੀਕ ਹੈ ਜੀ।
ਹਾਂਜੀ।
ਔਰ ਵੈਸੇ ਪੱਕੇ ਟਾਇਰ ਅਗਲੇ ਕੱਢ ਵੀ ਸਕਦੇ, ਬਾਕੀ ਕਿਸੇ ਜੇ ਮੰਗਦਾ ਟਰੈਕਟਰ ਤੇ।
ਪੱਕੇ ਪੱਕੇ। ਸੰਧੂ ਸਾਹਿਬ ਜਾਂਦੇ ਅਜੇ ਨਹੀਂ ਜਾਂਦੇ, ਸਾਲ 2 ਸਾਲ ਜਾਂਦੇ ਨੇ ਟਾਇਰ।
ਠੀਕ ਹੈ ਜੀ। ਸੋ ਆਹ ਕੰਡੀਸ਼ਨ ਆ ਦੋਸਤੋ ਇਹਨਾਂ ਟਰੈਕਟਰਾਂ ਦੀ ਤੇ ਇਹ ਇਨਫੋਰਮੇਸ਼ਨ ਆ। ਅੱਜ ਚਾਰ ਟਰੈਕਟਰ ਬਾਈ ਦੇ ਕੋਲੇ ਵਿਕਾਊ ਸੀਗੇ ਤੇ ਚਾਰਾਂ ਦੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਕਿਸੇ ਦੇ ਵਿੱਚ ਕੋਈ ਗੱਲਬਾਤ ਅਧੂਰੀ ਰਹਿ ਗਈ ਆ ਦੋਸਤੋ, ਤਾਂ ਤੁਸੀਂ ਆਪਦੇ ਮੌਕੇ ਤੇ ਘਰ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੀ। ਚਲਾ ਕੇ ਵੇਖੋ, ਪੂਰੀ ਵਾਹੀ ਕਰਕੇ ਵੇਖੋ ਤਸੱਲੀ ਨਾਲ ਜਿਹੜਾ ਦੋਸਤੋ, ਠੀਕ ਆ ਜੀ। ਚਲਾ ਕੇ ਵੇਖੋ, ਟਰੈਕਟਰ ਸਾਰੇ ਚੰਗੇ ਆ। ਸੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ ਤੇ ਬਾਕੀ ਛੋਟੇ ਵੱਡੇ ਰੇਟ ਹਰ ਇੱਕ ਤਰ੍ਹਾਂ ਦੇ ਇੱਥੇ ਆਉਂਦੇ ਰਹਿੰਦੇ ਆ ਦੋਸਤੋ। ਬਾਕੀ ਜਰੂਰ ਤੁਸੀਂ ਸੰਪਰਕ ਬਣਾਇਓ।
ਬਾਕੀ ਸੰਧੂ ਸਾਹਿਬ ਚਾਹੇ ਕਿਸੇ ਵੀਰ ਨੇ ਟਰੈਕਟਰ ਕੋਈ ਖਰੀਦਣਾ ਹੋਵੇ, ਚਾਹੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਹੋਵੇ, ਆਪਣੇ ਫੋਨ ਨੰਬਰ ਤੇ ਸੰਪਰਕ ਕਰ ਸਕਦਾ।
ਕਰ ਸਕਦਾ ਜੀ।
ਹਾਂਜੀ।
ਠੀਕ ਹੈ ਵੀਰ, ਬੋਲ ਦਿਓ ਨੰਬਰ ਸੰਦੀਪ।
84370 ਜੀ 38939 ਸੰਧੂ ਸਾਹਿਬ ਜੀ।
ਠੀਕ ਹੈ ਸੰਦੀਪ ਸਿੰਘ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।